ਇਹ ਆ ਦਸ਼ਮੇਸ਼ ਪਿਤਾ ਦੀ ਸਵਾਰੀ ਵਾਲਾ ਘੋੜਾ ਅਨਮੋਲ ਸਿੰਘ। Hazur Sahib ਵਿਖੇ ਗੁਰੂ ਸਾਹਿਬ ਹਾਜ਼ਰਾ ਹਜ਼ੂਰ ਨੇ ਤੇ ਉਹ ਅੱਜ ਵੀ ਇਸ ਘੋੜੇ ਦੀ ਸਵਾਰੀ ਕਰਦੇ ਨੇ।
ਆਹ ਪੂਰੀ ਤਸਵੀਰ ਹੈ ਜਦੋਂ ਪੂਰਾ ਇਸ ਘੋੜੇ ਨੂੰ ਸ਼ਿੰਗਾਰਿਆ ਹੁੰਦਾ। ਸਤਿ ਸ਼੍ਰੀ ਅਕਾਲ ਜੀ, walk with turna ਵੇਖ ਰਹੇ ਹੋ। ਅਸੀਂ Hazur Sahib ਹਾਂ ਤੇ ਅੱਜ ਅਸੀਂ ਚੱਲੇ ਹਾਂ ਘੋੜਿਆਂ ਦੇ ਅਸਤਬਲ
ਜਿੱਥੇ guru gobind singh ji ਦੀ ਸਵਾਰੀ ਵਾਲਾ ਘੋੜਾ ਅਨਮੋਲ ਸਿੰਘ ਤੇ ਹੋਰ ਵੀ ਬਹੁਤ ਸਾਰੇ ਘੋੜੇ ਨੇ, ਆਪਾਂ ਉਹ ਵੇਖ ਕੇ ਆਉਂਦੇ ਆ।
ਜੀ।
ਤੇ ਹਾਂ,
ਤੇ ਨਾਲ ਅੱਜ ਸਾਡੀ ਸੰਗਤ ਵੀ ਚੱਲੀ ਆ ਤੇ ਸਰਾਂ ਚੋਂ ਅਸੀਂ ਆ ਗਏ ਆ ਤੇ ਗੁਰਦੁਆਰਾ ਲੰਗਰ ਸਾਹਿਬ ਦੇ ਬਾਹਰ ਆ ਤੇ ਆ ਸਾਡੀ ਸੰਗਤ ਜਾ ਵੀ ਰਹੀ ਆ।
ਤੇ ਅੱਧੀ ਸੰਗਤ ਆਪਾਂ ਆਟੋ 'ਚ ਬਿਠਾਤੀ ਜਿਹੜੀ ਨਹੀਂ ਜਾ ਸਕਦੀ ਤੁਰ ਕੇ,
ਜਿਹੜੀ ਸੀਨੀਅਰ ਸਿਟੀਜ਼ਨ ਸੰਗਤ ਸੀਗੀ ਉਹ ਅਸੀਂ ਆਟੋ 'ਚ ਭੇਜਤੀ ਕਿਉਂਕਿ ਥੋੜਾ ਜਿਹਾ ਤੁਰਨਾ ਪੈਣਾ।
ਕਿਉਂਕਿ ਸੱਚਖੰਡ ਫਿਰ ਉਸ ਤੋਂ ਜਾ ਕੇ ਥੋੜਾ ਜਿਹਾ ਅੱਗੇ ਆ, ਇਸ ਕਰਕੇ ਜਿਹੜੇ ਪੈਦਲ ਚੱਲਣ ਵਾਲੇ ਸੀ ਉਹਨਾਂ ਨੂੰ ਕਿਹਾ ਸੀ ਸਾਡੇ ਨਾਲ ਚੱਲ ਪੋ, ਤੇ ਬਾਕੀ ਜਿਹਨਾਂ ਨੇ ਆਟੋ 'ਚ ਬੈਠਣਾ ਆਟੋ 'ਚ ਬਹਿ ਜਾਓ।
ਹਾਂਜੀ। ਸੰਗਤ ਜੀ ਜਲ ਛਕ ਕੇ, ਜਲ ਛਕ ਕੇ waheguru. ਛਬੀਲ ਲੱਗੀ ਹੈ। ਸ਼ਾਮ ਦਾ ਵੇਲਾ 5:30 ਹੋਏ ਆ ਤੇ ਦੇਖੋ ਇਸ ਵੇਲੇ ਹੁਣ ਸੰਗਤ ਵਧਣੀ ਸ਼ੁਰੂ ਹੋ ਗਈ ਆ। ਉਦੋਂ ਆਪਾਂ ਦੁਪਹਿਰ ਨੂੰ ਆਏ ਸੀਗੇ ਤੇ ਸੰਗਤ ਹੈ ਨਹੀਂ ਸੀ ਇੰਨੀ ਦੁਪਹਿਰ ਵੇਲੇ, ਕਿਉਂਕਿ ਤੁਹਾਨੂੰ ਦੱਸਿਆ ਸੀ ਵੀ ਗਈ ਹੁੰਦੀ ਹੈ ਦੂਸਰੇ ਥਾਵਾਂ ਤੇ ਦਰਸ਼ਨ ਕਰਨ ਨੂੰ, ਨਾਨਕ ਝੀਰੇ ਜਾਂ ਇੱਧਰ ਨਾ।
ਨੇੜਲੇ ਗੁਰਦੁਆਰਾ ਸਾਹਿਬ ਜਾਂ ਫਿਰ ਨਰਸੀ।
ਹਾਂਜੀ, ਤੇ ਹੁਣ ਸੰਗਤ ਇਸ ਵੇਲੇ ਵਾਪਸ ਆਉਣ ਲੱਗ ਪੈਂਦੀ ਆ ਤੇ ਫਿਰ ਉਹ
ਵੈਸੇ ਕਿਉਂਕਿ ਟ੍ਰੇਨ ਵੀ ਆ ਜਾਂਦੀ ਸ਼ਾਮ ਤੱਕ ਹਨਾ, ਇਹ ਵੀ ਆ ਕਿ ਟ੍ਰੇਨ ਦਾ ਟਾਈਮ 2:30 ਵਜੇ ਪਹੁੰਚਣ ਦਾ ਸੱਚਖੰਡ ਦਾ, ਇੱਕ ਦਿਨ ਪਹਿਲਾਂ ਚੱਲ ਗਿਆ ਅਗਲੇ ਦਿਨ, ਪਰ ਵਿੱਚ ਵਿੱਚ 5:30 ਹੋਣ ਲੱਗ ਗਏ ਤਾਂ ਹੁਣ ਤੇ ਰਾਤ ਹੀ ਪੈਣ ਲੱਗ ਗਈ ਹੈ।
ਹਾਂਜੀ ਬਿਲਕੁਲ ਰਾਤ ਹੀ ਪੈਣ ਲੱਗ ਪਈ ਆ। ਪਰ ਹਾਲੇ ਮੈਨੂੰ ਲੱਗਦਾ ਟ੍ਰੇਨ ਆਈ ਨਹੀਂ ਹੋਣੀ, ਹਾਲੇ ਤਾਂ ਲੇਟ ਹੀ ਚੱਲਦੀ ਹੁੰਦੀ ਆ।
ਕੱਲ ਵੀ ਲੇਟ ਹੀ ਪਹੁੰਚੀ ਆ
ਕੱਲ੍ਹ ਵੀ ਲੇਟ ਹੀ ਪਹੁੰਚੀ ਆ।
ਸ਼ਾਇਦ। ਜਦੋਂ ਸਵੇਰੇ ਅਸੀਂ ਆਏ ਸੀਗੇ ਉਹਦੇ ਚ ਗਾਗਰ ਸੇਵਾ 'ਚ, ਤਾਂ ਉਦੋਂ ਸੰਗਤ ਆ ਰਹੀ ਸੀ, ਸ਼ਾਇਦ ਅੱਜ ਵੀ ਤੜਕੇ ਆਈ ਹੈ।
ਲੇਟ ਹੋ ਜਾਂਦੀ ਸੱਚਖੰਡ ਐਕਸਪ੍ਰੈਸ। ਤੇ ਆਪਾਂ ਹੁਣ ਜਾਂਦੇ ਜਾਂਦੇ ਨਾ ਕਰਿਆਨੇ ਦੀ ਦੁਕਾਨ ਤੇ ਵੀ ਰੁਕਣਾ, ਕਿਉਂਕਿ ਜੇ ਆਪਾਂ ਨੂੰ ਛੋਲੇ ਮਿਲ ਗਏ ਤੇ ਉਹ ਲੈ ਕੇ ਜਾਣੇ ਆ ਘੋੜਿਆਂ ਲਈ। ਵੈਸੇ ਉੱਥੇ ਵੀ ਮਿਲ ਜਾਂਦੇ ਆ, ਪਰ ਆਪਾਂ ਚੰਗੀ ਗੱਲ ਇਹ ਆ ਵੀ ਇੱਥੋਂ ਜਾਂਦੇ ਹੋਏ ਕਿਸੇ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਜਾਵਾਂਗੇ। ਤਖਤ ਸਾਹਿਬ ਤੋਂ ਜਿਹੜਾ ਪਹਿਲਾ ਚੌਂਕ ਆ ਨਾ, ਇੱਥੋਂ ਖੱਬੇ ਹੱਥ ਮੁੜ ਕੇ ਰਾਹ ਜਾਂਦਾ। ਵੈਸੇ ਜੇ ਤੁਸੀਂ ਤਖਤ ਸਾਹਿਬ ਗਏ ਹੋਏ ਹੋ ਉੱਥੋਂ ਨਾਲੋਂ ਵੀ ਰਾਹ ਚੱਲ ਜਾਂਦਾ, ਪਰ ਅਸੀਂ ਫਿਰ ਇੱਧਰ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਸਰਾਂ ਵੱਲੋਂ ਆ ਰਹੇ ਸੀ, ਤਾਂ ਕਰਕੇ ਅਸੀਂ ਪਹਿਲੇ ਚੌਂਕ ਦੇ ਵਿੱਚੋਂ ਹੀ ਮੁੜ ਗਏ ਹਾਂ। ਤੇ ਇੱਥੋਂ ਮੁੜ ਕੇ ਹੁਣ ਗਾਂਹ ਉਹ ਸੱਜੇ ਹੱਥ ਹੋ ਜਾਣਾ ਆਪਾਂ, ਤੇ ਇਹ ਰਾਹ ਵੀ ਉੱਥੋਂ ਤਖਤ ਸਾਹਿਬ ਵਾਲੀ ਸਰਾਂ ਦੇ ਫਿਰ ਮੋਹਰਿਓਂ ਲੰਘ ਕੇ ਜਾਊਗਾ। ਆਹ ਚੌਂਕ 'ਚ ਦੁਕਾਨ ਆਪਾਂ ਨੂੰ ਕਰਿਆਨੇ ਦੀ ਮਿਲ ਗਈ ਸੀਗੀ ਤੇ ਇੱਥੋਂ ਛੋਲੇ ਲੈ ਲਏ ਨੇ ਥੋੜ੍ਹੇ ਕੁ।
ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਕੋ।
ਸੰਗਤ ਆਪਣੀ ਉਹ ਅੱਗੇ ਚਲੇ ਗਈ।
ਇਧਰੋਂ ਆ ਜਿਹੜਾ ਰਾਹ ਆ ਰਿਹਾ ਤਖਤ ਸਾਹਿਬ ਵਾਲੇ ਪਾਸਿਓਂ ਆ ਰਿਹਾ, ਉਹ ਸਾਹਮਣੇ ਤਖਤ ਸਾਹਿਬ ਹੈ ਤੇ ਆਹ ਤਖਤ ਸਾਹਿਬ ਦੀ ਵੱਡੀ ਸਰਾਂ ਆ ਤੇ ਉਹੀ ਰਾਹ ਤੇ ਆ ਕੇ ਮਿਲ ਗਏ ਆਪਾਂ। ਤਾਂਹੀਓ ਮੈਂ ਦੱਸ ਰਿਹਾ ਸੀ ਵੀ ਜੇ ਤਖਤ ਸਾਹਿਬ ਵੱਲੋਂ ਆਉਣਾ ਤੁਸੀਂ ਉਧਰੋਂ ਵੀ ਆ ਸਕਦੇ ਹੋ, ਪਰ ਜੇ ਤੁਸੀਂ ਉਧਰੋਂ ਸਰਾਵਾਂ ਵੱਲੋਂ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਆ ਰਹੇ ਹੋ ਫਿਰ ਚੌਂਕ ਚੋਂ ਪਹਿਲਾਂ ਹੀ ਖੱਬੇ ਮੁੜ ਜਾਓ।
ਹੂੰ ਹੂੰ ਇਹ ਭਾਈ ਦਇਆ ਸਿੰਘ ਜੀ ਯਾਤਰੀ ਨਿਵਾਸ ਆ।
ਮੇਨ ਰੋਡ ਤੇ ਆ ਗਏ ਤੁਰਦੇ ਤੁਰਦੇ ਆਪਾਂ ਤੇ ਇੱਧਰ ਖੱਬੇ ਹੱਥ ਮੁੜ ਜਾਣਾ।
ਔਰ ਲਿਖਿਆ ਅਸਤਬਲ,
ਇੱਥੇ ਇਸ ਮੋੜ ਤੇ ਵੀ ਕਾਫੀ ਵੱਡੀ ਸਰਾਂ ਹੈਗੀ ਆ, ਸ਼੍ਰੀ ਗੁਰੂ ਅੰਗਦ ਦੇਵ ਜੀ ਯਾਤਰੀ ਨਿਵਾਸ
ਨਾਲ ਭਾਈ ਜੋਗਾ ਸਿੰਘ ਜੀ ਯਾਤਰੀ ਨਿਵਾਸ।
ਤੇ ਜੀ, ਤੇ ਅੱਗੇ ਉਹ ਪੰਜਾਬ ਭਵਨ ਯਾਤਰੀ ਨਿਵਾਸ ਵੀ ਆ। ਮਤਲਬ ਇੱਧਰ ਤਖਤ ਵਾਲੇ ਬੰਨੇ ਵੀ ਤੇ ਉਧਰ ਲੰਗਰ ਸਾਹਿਬ ਵਾਲੇ ਪਾਸੇ ਵੀ ਰਹਿਣ ਲਈ ਕਾਫੀ ਸਹੂਲਤਾਂ ਹੈਗੀਆਂ, ਕਾਫੀ ਥਾਂ ਹੈਗੀ ਆ। ਉਸੇ ਰਾਹ ਤੇ ਸਿੱਧੇ ਤੁਰਦੇ ਆ ਕੇ ਕਿਸੇ ਪਾਸੇ ਮੁੜਨ ਦੀ ਲੋੜ ਨਹੀਂ ਆ, ਸਾਹਮਣੇ ਹੀ ਅਸਤਬਲ ਆ ਜਾਣਾ। ਇੱਧਰਲੇ ਪਾਸੇ ਸ਼੍ਰੀ guru gobind singh ji ਮਿਊਜ਼ੀਅਮ ਹੈ, ਅਜਾਇਬ ਘਰ ਹੈ, ਤੇ ਆਹ ਅਸਤਬਲ ਹੀ ਆ ਇੱਧਰ, ਉਹ ਉੱਥੇ ਇਹਦੀ ਐਂਟਰੀ ਆ।
ਆਹ ਸਾਰਾ ਅੱਗੇ ਜਾ ਕੇ
ਅਸਤਬਲ ਦੇ ਗੇਟ ਤੇ ਪਹੁੰਚ ਗਏ। ਇਹ ਹੈ ਗੁਰੂ ਸਾਹਿਬ ਜੀ ਦੀ ਸਵਾਰੀ ਵਾਲਾ ਘੋੜਾ ਅਨਮੋਲ ਸਿੰਘ। ਤੇ ਮੈਨੂੰ ਲੱਗਦਾ ਵੀ ਤਖਤ ਸਾਹਿਬ ਵਾਲੇ ਪਾਸੇ ਲੈ ਕੇ ਚੱਲਿਆ, ਕਿਉਂਕਿ ਰੋਜ਼ਾਨਾ ਸ਼ਾਮ ਨੂੰ ਉੱਥੇ ਲੈ ਕੇ ਜਾਂਦੇ ਹੁੰਦੇ ਆ। ਆਹ ਦਰਵਾਜ਼ੇ ਤੇ ਆ ਜਵਾਕ ਛੋਲੇ ਵੇਚ ਰਿਹਾ ਘੋੜਿਆਂ ਵਾਸਤੇ। ਜੱਸੂ ਧਿਆਨ ਨਾਲ। ਤੇ ਆਹ ਦੇਖੋ ਇੱਧਰਲੇ ਪਾਸੇ, ਕਿਉਂਕਿ ਹੋਰ ਵੀ ਬਹੁਤ ਸਾਰੇ ਘੋੜੇ ਨੇ ਇੱਥੇ, ਫਿਰ ਇੱਥੇ ਤਿਆਰ ਕੀਤਾ ਜਾਂਦਾ ਉਹਨਾਂ ਨੂੰ, ਮੈਦਾਨ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਗੇੜੇ ਕਢਾਏ ਜਾ ਰਹੇ ਆ ਆਹ ਵਾਲੇ ਘੋੜੇ ਦੇ।
ਆਹ ਉਹ ਵੈਨ ਖੜੀ।
ਇਸ ਵੈਨ ਦੇ ਵਿੱਚ ਦੂਰ ਨੇੜੇ ਲੈ ਕੇ ਜਾਂਦੇ ਆ ਘੋੜਿਆਂ ਨੂੰ। ਉਹ ਦੇਖੋ ਉਹਦਾ ਭੱਜਾ ਜਾਂਦਾ ਉਹ ਵੀ, ਉਧਰ ਜਾਂਦਾ ਉਧਰੋਂ ਭਜਾ ਦਿੰਦੇ ਆ। ਇੱਥੇ ਆ ਕੇ ਪਤਾ ਲੱਗਾ ਜੀ ਕਿ ਉਹ ਜਿਹੜਾ ਘੋੜਾ ਸੀ ਉਹ ਪੰਜ ਪਿਆਰਿਆਂ ਦਾ ਸੀ ਲੈ ਕੇ ਗਏ, ਅਨਮੋਲ ਸਿੰਘ ਇੱਥੇ ਹੈਗੇ ਨੇ। ਆਹ ਵਾਲਾ ਘੋੜਾ ਅਨਮੋਲ ਸਿੰਘ। ਤੇ ਇਹ 'ਚ ਛੋਲੇ ਪਾ ਦਿਓ ਜੀ,
ਲਓ ਜੀ, ਆਪੋ ਆਪਣੀ ਸੰਗਤ ਆਪਣੇ ਆਪਣੇ ਪਾ ਦੋ,
ਸਾਰਿਆਂ ਦੇ ਹੱਥ ਨਾਲ ਪਵਾ ਦਿਓ ਜੀ ਥੋੜ੍ਹਾ ਥੋੜ੍ਹਾ।
ਪਾ ਦੋ ਸਾਰੇ ਜਾਣੇ,
ਹਾਂਜੀ ਹਾਂਜੀ, ਚੱਪਲਾਂ ਲਾ ਲਓ।
ਚੱਪਲਾਂ ਲਾ ਦੋ ਸਾਰੇ। ਚਲੋ ਚਲੋ ਪਾ ਦੋ ਪਾ ਦੋ, ਹੈਗੇ ਹੈਗੇ, ਚਲੋ ਚਲੋ।
ਚਲੋ ਜੀ।
ਕਰ ਦਿਓ ਜੀ ਢੇਰੀ ਸਾਰੇ। ਅਨਮੋਲ ਸਿੰਘ ਜੀ ਆਓ ਇੱਧਰ ਨੂੰ, ਦਰਸ਼ਨ ਦਿਓ ਸਾਰੀ ਸੰਗਤ ਨੂੰ। ਆ ਗਿਆ ਅਨਮੋਲ ਸਿੰਘ ਇੱਧਰ ਨੂੰ।
Waheguru ਜੀ ਸੱਚੇ ਪਾਤਸ਼ਾਹ, waheguru ਜੀ, waheguru waheguru.
ਜਿਵੇਂ ਕਿਹਾ ਜਾਂਦਾ ਕਿ ਗੁਰੂ ਸਾਹਿਬ ਇੱਥੇ hazur sahib 'ਚ ਹਾਜ਼ਰਾ ਹਜ਼ੂਰ ਨੇ ਤੇ ਉਹ ਇਸ ਘੋੜੇ ਦੀ ਸਵਾਰੀ ਕਰਦੇ ਆ। ਤੇ ਵੈਸੇ ਵੀ ਜਦੋਂ ਕੋਈ ਵੀ ਇੱਥੇ ਕੀਰਤਨ, ਨਗਰ ਕੀਰਤਨ ਕੱਢਿਆ ਜਾਂਦਾ ਜਾਂ ਕੋਈ ਵੀ ਸਮਾਗਮ ਹੁੰਦਾ, ਉਦੋਂ ਇਸ ਘੋੜੇ ਨੂੰ ਸ਼ਿੰਗਾਰਿਆ ਵੀ ਜਾਂਦਾ ਤੇ ਗੱਦੀ ਵੀ ਉੱਪਰ ਲਾਈ ਜਾਂਦੀ ਹੈ ਸੋਨੇ ਦੀ, ਤੇ ਉਦੋਂ ਇਹ ਘੋੜਾ ਪੂਰੀ ਤਰ੍ਹਾਂ ਨਿਚੜਦਾ ਹੁੰਦਾ ਹੈ ਤੇ ਜਿਹਦੇ ਤੋਂ ਪਤਾ ਲੱਗਦਾ ਕਿ ਜਿਵੇਂ ਗੁਰੂ ਸਾਹਿਬ ਇਸ ਦੀ ਸਵਾਰੀ ਕਰਕੇ ਹਟੇ ਹੋਣ।
ਨਗਰ ਕੀਰਤਨ ਹੁੰਦਾ। ਦਰਸ਼ਨ ਦੇ ਕੇ ਚਲ ਗਏ ਆ।
ਤੇ ਇਸ ਕਰਕੇ ਇਹ ਸਿੱਖ ਸੰਗਤ ਦਾ ਵਿਸ਼ਵਾਸ ਹੈ ਕਿ ਗੁਰੂ ਸਾਹਿਬ ਇੱਥੇ ਨੇ, ਤਾਂ ਕਰਕੇ ਉਹਨਾਂ ਲਈ ਇਹ ਰਾਖਵਾਂ ਘੋੜਾ ਹੈ
ਜਦੋਂ ਵੀ ਨਗਰ ਕੀਰਤਨ ਸਜਦੇ ਨੇ ਤਾਂ ਇਹਦੇ ਤੇ ਸਵਾਰੀ ਹੁੰਦੀ ਗੁਰੂ ਸਾਹਿਬ ਦੀ।
ਜੀ। ਆਹ ਪੂਰੀ ਤਸਵੀਰ ਹੈ ਜਦੋਂ ਪੂਰਾ ਇਸ ਘੋੜੇ ਨੂੰ ਸ਼ਿੰਗਾਰਿਆ ਹੁੰਦਾ ਤੇ 26 ਸਾਲ ਇਸ ਘੋੜੇ ਦੀ ਉਮਰ ਹੋ ਚੁੱਕੀ ਹੈ ਤੇ 24 ਸਾਲ ਤੋਂ ਇਹ ਗੁਰੂ ਸਾਹਿਬ ਦੀ ਸਵਾਰੀ ਲਈ ਵਰਤਿਆ ਜਾ ਰਿਹਾ। ਅੱਗੇ ਹੋਰ ਵੀ ਆਪਾਂ ਘੋੜੇ ਵੇਖਦੇ ਹਾਂ ਤੇ ਜਿਹੜੇ ਅਨਮੋਲ ਸਿੰਘ ਘੋੜਾ, ਇਹਦੀ ਕੋਈ ਵੀ ਹੋਰ ਸਿੰਘ ਸਵਾਰੀ ਨਹੀਂ ਕਰਦਾ ਅੱਜ ਤੱਕ, ਨਾ ਕਿਸੇ ਨੇ ਕੀਤੀ ਆ, ਤੇ ਇਹ ਸਿਰਫ ਗੁਰੂ ਸਾਹਿਬ ਦੇ ਵਾਸਤੇ ਹੀ ਰੱਖਿਆ ਹੋਇਆ। ਆ ਦੇਖੋ, ਆਹ ਘੋੜੇ ਵੀ ਬਹੁਤ ਸ਼ਾਨਦਾਰ ਨੇ, ਇੱਧਰ ਵੀ ਆ।
ਹਾਂ, ਉਹ ਚੱਲ ਗਿਆ ਜਿਹੜਾ ਹਾਂ, ਜਿਹੜਾ ਸਜਿਆ ਲਹਾਂ ਲੈ ਕੇ ਗਿਆ ਨਾ।
ਹਾਂਜੀ, ਆਹ ਉੱਪਰ ਲਿਖਿਆ ਪੰਜਾਂ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਦਿਲਸ਼ੇਰ, ਉਹ ਯੋਧਾ ਆ।
ਨਾਂ ਰੱਖਿਆ ਇੱਧਰ ਯੋਧਾ।
ਪੰਜਾਂ ਪਿਆਰਿਆਂ ਲਈ ਫਿਰ ਪੰਜ ਘੋੜੇ ਹੋਣੇ ਆ।
ਹਾਂ, ਆ ਕਿਉਂਕਿ ਕੀ ਸੀਗਾ?
ਅੱਛਾ, ਸਾਗਰ ਸੀ ਜਿਹੜਾ ਗਿਆ, ਆਹ ਨਿਹਾਲ ਆ,
ਅੱਛਾ, ਨਿਹਾਲ ਹੈ। ਪੰਜਾਂ ਪਿਆਰਿਆਂ ਦੇ ਪੰਜੋ ਵੱਖੋ ਵੱਖਰੇ ਹੋਣੇ ਨਾ। ਹਾਂ, ਇਹ ਜੈ ਮੰਗਲ, ਇਧਰ ਬਾਬਾ, ਘੋੜੇ ਦਾ ਨਾਮ ਬਾਬਾ।
ਜੈ ਮੰਗਲ ਬਾਬਾ।
ਇਹ ਲੈ ਕੇ ਗਏ ਆ, ਇਹ ਲੈ ਕੇ ਗਏ ਜਿਹੜਾ ਆਹ ਸਾਗਰ ਹੈ।
ਹਾਂਜੀ, ਆਹ ਵਾਲਾ ਖਾਨਾ ਖਾਲੀ ਹੈ ਤੋ ਇੱਥੋਂ ਸ਼ਿੰਗਾਰ ਕੇ ਲੈ ਕੇ ਗਏ, ਤਾਂਹੀਓ ਇੱਥੇ ਘੁਮਾ ਰਹੇ ਸੀ ਉਹਨੂੰ। ਤੇ ਇੱਕ ਰਿੰਗ ਇੱਧਰਲੇ ਪਾਸੇ ਵੀ ਆ, ਇਹ ਵੀ ਘੋੜਿਆਂ ਨੂੰ ਟ੍ਰੇਨਿੰਗ ਦੇਣ ਵਾਸਤੇ ਇਹ ਬਣਾਇਆ ਹੋਇਆ, ਕਿਉਂਕਿ ਇਹਦੇ ਵਿੱਚ ਫਿਰ ਪੂਰਾ ਗੋਲ ਉਹ ਗੇੜਾ ਕੱਢਦੇ ਆ।
ਹਾਂ, 8 ਨੰਬਰ ਤੱਕ ਆਏ ਇਧਰ, 8 ਹੈਗੇ ਉਹਨਾਂ ਦੇ ਰਹਿਣ ਵਾਲੇ।
ਬਕਾਇਦਾ ਇਸ ਅਸਤਬਲ ਦੇ ਵਿੱਚ ਸੇਵਾਦਾਰ ਨੇ ਤੇ ਆਪਣੀ ਡਿਊਟੀ ਨਿਭਾਉਂਦੇ ਆ। ਸਾਫ਼ ਸਫਾਈ ਪੂਰੀ ਕੀਤੀ ਜਾਂਦੀ ਹੈ, ਘੋੜਿਆਂ ਦੇ ਥੱਲੇ ਮੈਟ ਵੀ ਲੱਗੇ ਹੋਏ ਆ।
ਇੱਧਰ 9 ਨੰਬਰ ਕਾਰਬਨ, ਨਗਾਰੇ ਵਾਲਾ ਘੋੜਾ ਇਹ।
ਕਾਰਬਨ ਇਹਦੇ ਤੇ ਨਗਾਰਾ ਸੱਜਦਾ ਹੋਣਾ ਨਾ ਨਗਰ ਕੀਰਤਨਾਂ ਨੂੰ। ਇਹਨਾਂ ਦਾ ਉਦਾਂ ਹੀ ਨੰਬਰ ਆ, ਕੁਛ ਨਾਮ ਜਾਂ ਉਹ ਨਹੀਂ ਲਿਖਿਆ ਵੀ ਕਦੋਂ ਵਰਤਿਆ ਜਾਂਦਾ।
ਕਈ ਨਵੇਂ ਵੀ ਆਉਂਦੇ ਨਾ ਫਿਰ।
ਹਾਂਜੀ,
ਉਹ ਰਾਜੂ ਆ ਘੋੜੇ ਦਾ ਨਾਮ।
ਇਹ ਵੀ ਨਗਾਰੇ ਵਾਲਾ ਘੋੜਾ ਹੀ ਹੈ ਰਾਜੂ।
ਹਾਂ, ਇਹ ਵੀ ਨਗਾਰੇ ਵਾਲਾ ਹੀ ਅਗਲਾ ਵੀ। ਸਵਾ,
ਸਾਵਾ ਸਵਾ ਜਾਂ ਸਾਵਾ ਹੋਣਾ, ਇਹ ਵੀ ਨਗਾਰੇ ਵਾਲਾ ਘੋੜਾ ਹੀ ਹੈ।
ਸਵਾ ਲਿਖਿਆ ਆ, ਸਵਾ।
ਹੁਣ ਇਹਨਾਂ ਨੂੰ ਫੀਡ ਪਾਈ ਹੋਣੀ ਤਾਈਓ ਲੱਗੇ ਪਏ ਆ।
ਮਾਧਵ।
ਇਹ ਵੀ ਨਗਾਰੇ ਵਾਲਾ ਘੋੜਾ ਹੀ ਹੈ।
ਪਿਛਲੀ ਵਾਰ ਨਹੀਂ ਨਾ ਸੀ ਨਾਮ ਲਿਖੇ ਸਾਰਿਆਂ ਦੇ, ਇਸ ਵਾਰ ਲਿਖੇ ਹੋਏ ਆ।
ਹਾਂ, ਉਹੀ ਚਿੱਟ ਹੈ ਨਹੀਂ ਸੀ ਕੋਈ।
ਹਾਂਜੀ, ਪਿੱਛੇ ਕੀ ਆਵਾਜ਼ਾਂ ਮਾਰਦੇ ਤੁਸੀਂ?
ਇੱਕ ਆਹ ਵਾਲਾ ਵੀ ਹੈ,
ਆਹੋ ਰਾਜ, ਦੇਖ ਲਿਆ, ਦੇਖ ਲਿਆ।
ਇਹਦਾ ਵੀ ਨਾਮ ਨਹੀਂ ਲਿਖਿਆ।
ਗੱਭਰੂ,
ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਚਿੱਟਾ ਘੋੜਾ ਹੈ।
ਗੱਭਰੂ ਘੋੜਾ ਹੈ, ਗੱਭਰੂ। ਚਿੱਟੇ ਕਿੰਨੇ ਸੋਹਣੇ ਲੱਗਦੇ ਨਾ।
ਹਾਂਜੀ, ਇੱਧਰ ਦਿਲਬਾਗ ਹੈ।
ਦਿਲਬਾਗ।
ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਦਿਲਬਾਗ। ਤੇ ਇਹਦੇ ਸਿੱਧਾ ਪਰਲੇ ਪਾਸੇ ਅਨਮੋਲ ਸਿੰਘ ਆ ਜਿਹੜਾ ਗੁਰੂ ਸਾਹਿਬ ਦੀ ਸਵਾਰੀ ਵਾਲਾ ਘੋੜਾ, ਉਹ ਪਰਲੇ ਪਾਸੇ। ਤੇ ਇਧਰਲੇ ਪਾਸੇ ਹੋਰ ਵੀ ਕਾਫੀ ਸਾਰੇ ਘੋੜੇ ਨੇ। ਆ ਇਹਨੂੰ ਤਿਆਰ ਕੀਤਾ ਜਾ ਰਿਹਾ ਵਛੇਰੇ ਨੂੰ, ਕਿਉਂਕਿ ਜਿੱਦਾਂ ਇੱਧਰ ਵੀ ਦਿਖਾ ਰਹੇ ਸੀ ਵੀ ਰਿੰਗ ਦੇ ਵਿੱਚ ਗੇੜੇ ਕੱਢੇ ਜਾਂਦੇ। ਬਾਕੀ ਉਹ ਸਾਹਮਣੇ ਟੋਕਾ ਲੱਗਿਆ ਇਹਨਾਂ ਨੂੰ ਚਾਰਾ ਪਾਉਣ ਵਾਸਤੇ।
ਉਹਦੇ ਇੱਕ ਉਧਰ ਵੀ ਦੌੜ ਰਿਹਾ ਆ।
ਹਾਂਜੀ, ਉਹ ਦੇਖ ਲਿਆ ਆਪਾਂ ਪਹਿਲੇ। ਇੱਧਰ ਕੀ ਲਿਖਿਆ, ਜ਼ਰੂਰੀ ਬੇਨਤੀ ਕੀ ਲਿਖੀ ਹੈ?
ਅਸਤਬਲ ਵਿੱਚ ਗੁਰੂ ਮਹਾਰਾਜ ਦੀ ਸਵਾਰੀ ਗੱਦੀ ਵਾਲੇ ਘੋੜੇ ਹੋਣ ਕਾਰਨ ਸੰਗਤਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਆਪਣੇ ਛੋਟੇ ਬੱਚੇ ਘੋੜੇ ਉੱਤੇ ਬਿਠਾਉਣ ਦੀ ਕੋਸ਼ਿਸ਼ ਨਾ ਕਰਨ। ਸੰਗਤਾਂ ਨੂੰ ਸਿਰ ਢੱਕ ਕੇ ਰੱਖਣ, ਹੱਥ ਜੋੜ ਕੇ ਫੋਟੋ ਖਿਚਵਾਉਣ, ਸੈਲਫੀ ਲੈਣਾ ਸਖਤ ਮਨਾ ਹੈ।
ਤੇ ਹੱਥ ਜੋੜ ਕੇ
ਨੰਗੇ ਸਿਰ ਨਾ ਘੁੰਮੋ, ਉਹੀ ਨਸ਼ੀਲੀਆਂ ਚੀਜ਼ਾਂ ਨਹੀਂ ਹੁਣ।
ਬੀੜੀ ਹਾਂ ਨਾ ਲੈ ਕੇ ਆਓ। ਤੇ ਆ ਇੱਧਰਲੇ ਪਾਸੇ ਵੀ ਕਾਫੀ ਘੋੜੇ ਹੈਗੇ ਆ। ਮਤਲਬ ਆਹ ਕਿੰਨੇ ਨੰਬਰ ਤੱਕ ਸੀ? 17 ਨੰਬਰ ਤੱਕ ਇੱਧਰ ਸੀਗੇ ਸਾਰੇ, ਤੇ ਇੱਧਰ ਵੀ ਹੈਗੇ ਆ 10 ਕੁ ਘੋੜੇ, ਤੇ ਇੱਧਰ ਵੀ ਹੈਗੇ ਆ ਸਾਰੇ।
17 ਤੱਕ।
ਤੇ ਕਾਫੀ ਵੱਡਾ ਅਸਤਬਲ ਹੈ ਇਹ। ਤੇ ਤਖਤ ਸੱਚਖੰਡ ਬੋਰਡ ਸ਼੍ਰੀ hazur sahib ਦੇ ਅੰਡਰ ਹੀ ਇਹ ਸਾਰਾ ਅਸਤਬਲ ਹੈ।
ਦੇਖ ਲਿਆ ਤੂੰ? ਓਏ ਕਿਹੜਾ ਦੇਖਿਆ ਘੋੜਾ? ਹਾਂ, ਨਾਂ ਦੱਸ। ਨਾਂ ਨੀ ਦੱਸਦਾ ਹੁਣ,
ਨਾਂ ਦੱਸ ਦਿਓ ਕਿ ਬਾਬਾ ਜੀ ਦੇ ਘੋੜੇ ਦਾ ਨਾਂ ਕੀ ਆ? ਇੱਧਰ ਬਾਬਾ ਜੀ ਦੇ ਘੋੜੇ ਦਾ ਨਾਂ,
ਇਹਨੇ ਨੀ ਦੱਸਣਾ ਹੁਣ।
ਇਹ ਵਿਟਰ ਗਿਆ।
ਬਾਬਾ ਜੀ ਦੇ ਘੋੜੇ ਦਾ ਨਾਂ ਕੀ ਆ?
ਹੁਣ ਦੱਸਦਾ
ਬੋਲ ਕੇ ਦੱਸ, ਕੀ ਨਾਮ ਆ?
ਕੀ ਆ ਪਹਿਲਾਂ ਦੱਸ ਦਿਓ, ਬਾਬਾ ਜੀ ਦੇ ਘੋੜੇ ਦਾ ਨਾਂ ਕੀ ਆ?
ਪਹਿਲਾਂ ਦੱਸ ਨਾ ਕੀ ਨਾਮ? ਹਾਂਜੀ, ਬਾਬਾ ਜੀ ਦੇ ਘੋੜੇ ਦਾ ਕੀ ਨਾਮ ਆ? ਹਾਂ, ਉੱਚੀ ਬੋਲੋ।
ਅਨਮੋਲ ਸਿੰਘ। ਹਾਂ, ਅਨਮੋਲ ਸਿੰਘ।
ਹਾਂ, ਠੀਕ ਆ। ਹੱਥ ਲਾਇਆ ਸੀ ਤੂੰ?
ਹਾਂਜੀ।
ਹੱਥ ਲਾਇਆ ਸੀ? ਉਦਾਂ ਤੂੰ ਡਰਦਾ ਹੁੰਨਾ, ਅੱਜ ਲਾ ਲਿਆ? ਠੀਕ ਆ, ਸ਼ਾਬਾਸ਼।
ਉਹ ਦੇਖੋ, ਉਹ ਬਸ਼ੇਰੇ ਨੂੰ ਸਿਖਾ ਰਹੇ ਆ ਨਾ, ਟ੍ਰੇਨਡ ਕਰ ਰਹੇ ਆ, ਤਾਂ ਉਹ ਲੈ ਕੇ ਜਾ ਰਹੇ ਉਹਨੂੰ ਗਾਂਹ ਨੂੰ।
ਚਲੋ ਜੀ, ਚੱਲੀਏ ਵਾਪਸ ਹੁਣ। ਅਸਤਬਲ ਤੋਂ ਬਾਅਦ ਚ ਗੁਰਦੁਆਰਾ ਬੌਲੀ ਦਮਦਮਾ ਸਾਹਿਬ ਮੱਥਾ ਟੇਕ ਲਿਆ ਆਪਾਂ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਪੁਰਾਤਨ ਸਮੇਂ ਤੋਂ ਇੱਥੇ ਨਗਰ ਕੀਰਤਨ ਨਿਕਲਦੇ ਆ ਤੇ ਇੱਥੇ ਆ ਕੇ ਫਿਰ ਆਰਾਮ ਦੇ ਲਈ ਸੰਗਤ ਰੁਕਦੀ ਆ, ਤਾਂ ਕਰਕੇ ਫਿਰ ਗੁਰਦੁਆਰਾ ਦਮਦਮਾ ਸਾਹਿਬ ਹੈ। ਬੌਲੀ ਸਾਹਿਬ ਤਾਂ ਆ ਕਿਉਂਕਿ ਇੱਥੇ ਬੌਲੀ ਵੀ ਹੈ ਤੇ ਉਹਦਾ ਜਲ ਵੀ ਫਿਰ ਸੰਗਤ ਨੂੰ ਵਰਤਾਇਆ ਜਾਂਦਾ ਹੈ।
ਅਸੀਂ ਆ ਗਏ ਹਾਂ ਵਾਪਸ ਤਖਤ ਸੱਚਖੰਡ ਸ੍ਰੀ hazur sahib ਤੇ ਹੁਣ ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਖਤਮ। ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਵੇਖਦੇ ਰਹੋ walk with turna.